ਨੂੰ ਜੈ ਸ਼੍ਰੀ ਰਾਮ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ ਆਪਾਂ ਮੀਟਿੰਗ ਕੀਤੀ ਸੀ ਸਾਰੇ ਵਪਾਰ ਮੰਡਲ ਦੀ, ਜਿਹੜੀ ਦੁਕਾਨ ਨੂੰ ਅੱਗ ਲਾਈ ਗਈ ਏ ਪੈਟਰੋਲ ਪਾ ਕੇ। ਤੇ ਕੱਲ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਸੀ ਵੀ ਸ਼ੁੱਕਰਵਾਰ ਸ਼ਾਮੀ 6 ਵਜੇ ਤੱਕ ਜੇ ਪ੍ਰਸ਼ਾਸਨ ਮੁਜਰਮਾਂ ਨੂੰ ਫੜ ਲੈਂਦਾ ਹੈ, ਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ। ਪਰ ਕੋਈ ਵੀ ਮੁਜਰਮ ਉਹਨਾਂ ਕੋਲ ਨਹੀਂ ਫੜਿਆ ਗਿਆ, ਨਾ ਹੀ ਕੋਈ ਕਾਰਵਾਈ ਹੋਈ। ਤੇ ਦੁਬਾਰਾ 6 ਵਜੇ ਅੱਜ ਮੀਟਿੰਗ ਰੱਖੀ ਗਈ ਸਾਰੇ ਪ੍ਰਧਾਨਾਂ ਨੂੰ ਵੀ ਆਪਾਂ ਕੀ ਡਿਸੀਜਨ ਲੈਣਾ ਹੈ। ਇੱਥੇ ਇਹ ਫੈਸਲਾ ਹੋਇਆ ਹੈ ਵੀ ਆਪਾਂ ਸਵੇਰੇ ਮੁਕੰਮਲ ਬਾਜ਼ਾਰ ਬੰਦ ਰੱਖਣਾ ਹੈ ਤੇ ਦੇਵੀ ਦੁਆਰੇ ਸਵੇਰੇ 9 ਵਜੇ ਆਪਾਂ ਇਕੱਠੇ ਹੋਣਾ ਹੈ। ਬਾਕੀ ਰਣਨੀਤੀ ਉੱਥੇ ਬਣਾਈ ਜਾਏਗੀ ਤੇ ਸਾਰੇ ਸ਼ਹਿਰ ਉੱਥੇ ਪਹੁੰਚੇ, ਹਰੇਕ ਯੂਨੀਅਨ ਦੇ ਹਰੇਕ ਮੈਂਬਰ ਨੂੰ ਪਹੁੰਚਣਾ ਜ਼ਰੂਰੀ ਹੈ, ਕਿਉਂਕਿ ਇਹ ਦੁਕਾਨ ਇੱਕ ਨੂੰ ਨੀ ਲੱਗੀ, ਸਾਰੇ ਸ਼ਹਿਰ ਦੀ ਦੁਕਾਨਾਂ ਦੇ ਅਟੈਕ ਹੈਗਾ। ਜੇ ਆਪਾਂ ਅੱਜ ਨਾ ਅੱਜ ਝੁਕ ਗਏ ਨਾ, ਤੇ ਫਿਰ ਤੁਹਾਡੀਆਂ ਦੁਕਾਨਾਂ ਨੂੰ ਅੱਗ ਐਵੇਂ ਲੱਗਦੀ ਰਹੇਗੀ, ਤੁਹਾਡੇ ਨਾਲ ਕੋਈ ਨਹੀਂ ਖੜਾ ਹੋਏਗਾ। ਤੇ ਮੈਂ ਸਾਰੇ ਦੁਕਾਨਦਾਰਾਂ ਨੂੰ ਵੀ ਕਹਿਣਾ ਪਿਆ, ਸਾਰੇ ਯੂਨੀਅਨ ਦੇ ਦੁਕਾਨਦਾਰਾਂ ਭਰਾਵਾਂ ਨੂੰ ਇਹ ਅਪੀਲ ਕਰਦਾ ਪਿਆ, ਕਿਸੇ ਨੇ ਘਰੋਂ ਚਾਬੀ ਲੈ ਕੇ ਨਹੀਂ ਆਣੀ, ਕਿਸੇ ਤਰ੍ਹਾਂ ਦੀ ਕੋਈ ਦੁਕਾਨ ਨਹੀਂ ਖੁੱਲਣੀ। ਜੇ ਫਿਰ ਵੀ ਕਿਸੇ ਯੂਨੀਅਨ ਦਾ ਕੋਈ ਬੰਦਾ ਦੁਕਾਨ ਖੋਲਦਾ ਹੈ, ਉਹਦਾ ਮੁਕੰਮਲ ਉਸ ਯੂਨੀਅਨ ਤੇ ਪੂਰਾ ਵਪਾਰ ਮੰਡਲ ਬਾਈਕਾਟ ਕਰੇਗਾ, ਉਹਦਾ ਸਾਥ ਨਹੀਂ ਦੇਗਾ। ਅੱਜ ਤੁਹਾਨੂੰ ਸਾਰੇ ਸ਼ਹਿਰ ਨੂੰ ਇਕੱਠਾ ਹੋਣਾ ਚਾਹੀਦਾ ਹੈ, ਆਪਦੇ ਜਿਹੜੀ ਜਾਨ ਮਾਨ ਦਾ ਜਾਂ ਆਪਦੀ ਦੁਕਾਨਾਂ ਦੀ ਰੱਖਿਆ ਕਰਨ ਵਾਸਤੇ। ਹੁਣ ਤੁਹਾਨੂੰ ਸਾਰੇ ਪ੍ਰਧਾਨ ਆਪਦੀ ਆਪਦੀ
ਇੱਕ ਸਵਾਲ, ਜਿਹੜਾ ਇੱਕ ਡੀਐਸਪੀ ਦਾ ਬਿਆਨ ਆਇਆ ਸੀਗਾ ਕਿ ਥੋੜੀ ਦੇਰ ਪਹਿਲਾਂ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਜਿਹੜਾ ਕੁਝ ਜਿਹੜਾ ਅਸੀਂ ਲੋਕ ਜਿਹੜਾ ਅਣਪਛਾਤੇ ਲੋਕ ਅਸੀਂ ਗ੍ਰਿਫਤਾਰ, ਜਿਹੜੇ ਜਿਨ੍ਹਾਂ ਤੇ ਸ਼ੱਕ ਸੀ, ਉਹਨਾਂ ਦੇ ਆਧਾਰ ਤੇ ਅਸੀਂ ਬੰਦੇ ਗ੍ਰਿਫਤਾਰ ਕੀਤੇ ਸੀ, ਪਰ ਸਾਨੂੰ ਥੋੜਾ ਅੱਛਾ ਟਾਈਮ ਚਾਹੀਦਾ ਹੈ। ਤਾਂ ਕਿਵੇਂ ਵੇਖਦੇ ਹੋ ਵੀ ਜਿਹੜਾ ਹੁਣ ਉਹਨਾਂ ਨੇ ਟਾਈਮ ਮੰਗਿਆ ਇੱਕ?
ਇਸ ਮਸਲੇ ਤੇ ਮੀਟਿੰਗ ਰੱਖੀ ਸੀ, ਪਰ ਸਾਡੇ ਪ੍ਰਧਾਨ ਟਾਈਮ ਦੇਣ ਚ ਤਿਆਰ ਨਹੀਂ ਹੈਗੇ। ਉਹ ਕਹਿੰਦੇ ਨਹੀਂ, ਆਪਾਂ ਕੋਈ ਟਾਈਮ ਨਹੀਂ ਦੇਣਾ, ਇਹ ਤਾਂ ਐਵੇਂ ਗੋਲੀ ਹੈਗੀ ਏ, ਇਹ ਗੋਲੀ ਦਿੰਦੇ ਪਏ।
ਮੈਂ ਅਸ਼ੋਕ ਕੁਮਾਰ ਛਾਬੜਾ, ਪ੍ਰਧਾਨ ਮੈਡੀਕਲ ਯੂਨੀਅਨ। ਮੈਂ ਜਲਾਲਾਬਾਦ ਦੇ ਸਾਰੇ ਵਪਾਰੀਆਂ ਦਾ, ਵਪਾਰ ਮੰਡਲ ਦਾ ਸਮਰਥਨ ਕਰਨਾ। ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਸਾਡੀਆਂ ਦੁਕਾਨਾਂ ਕੈਮਿਸਟ ਦੀਆਂ ਬੰਦ ਰਹਿਣਗੀਆਂ। ਉਹ ਸਾਰੇ ਵਪਾਰੀਆਂ ਨੂੰ ਬੇਨਤੀ ਹੈ ਵੀ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ, ਹਰ ਪ੍ਰਧਾਨ ਦੀ ਜ਼ਿੰਮੇਵਾਰੀ ਹੈ ਵੀ ਆਪਣੇ ਆਪਣੇ ਬੰਦਿਆਂ ਨੂੰ ਦੱਸਣ ਵੀ ਅਸੀਂ ਸਾਰਾ ਦਿਨ ਦੁਕਾਨਾਂ ਬੰਦ ਕਰਨੀਆਂ ਨੇ। ਕਈ ਵਾਰੀ ਲੋਕ ਸ਼ਾਮ ਨੂੰ 5 ਵਜੇ, 4:30, 6 ਵਜੇ ਖੋਲ੍ਹਣੀ ਸ਼ੁਰੂ ਕਰ ਦਿੰਦੇ ਨੇ। ਮੇਰਾ ਬੇਨਤੀ ਹੈ ਹੱਥ ਜੋੜ ਕੇ ਸਾਰੇ ਵਪਾਰੀਆਂ ਨੂੰ ਵੀ ਸਵੇਰੇ ਸਾਰੇ ਸਵੇਰ ਤੋਂ ਲੈ ਕੇ ਰਾਤ ਤੱਕ ਬੰਦ ਰੱਖਣੀਆਂ ਨੇ ਦੁਕਾਨਾਂ। ਉਹ ਪ੍ਰਸ਼ਾਸਨ ਦੱਸਣਾ ਹੈ ਵੀ ਜਲਾਲਾਬਾਦ ਜਿਹੜੀ ਹੈ ਵਪਾਰ ਹੈ ਉਹ ਇੱਕ ਹੈ, ਇਸ ਲਈ ਪ੍ਰਸ਼ਾਸਨ ਨੂੰ ਦੱਸਣਾ ਬਹੁਤ ਜ਼ਰੂਰੀ ਹੈ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਮੈਂ ਅਸ਼ਵਨੀ ਧਮੀਜਾ, ਪ੍ਰਧਾਨ ਕੱਪੜਾ ਯੂਨੀਅਨ ਜਲਾਲਾਬਾਦ। ਸਾਡੀ ਕੱਪੜੇ ਦੀ ਦੁਕਾਨ ਨੂੰ ਜਿਵੇਂ ਪੈਟਰੋਲ ਪਾ ਕੇ ਤੇ ਅੱਗ ਲਾ ਦਿੱਤੀ ਗਈ ਸੀ, 2 ਦਿਨ ਦਾ ਟਾਈਮ ਹੋ ਗਿਆ। ਮਤਲਬ ਇਹ ਪਰਸੋਂ ਸਵੇਰੇ 2:10-20 ਮਿੰਟ ਦੀ ਘਟਨਾ ਹੈ। ਉਸ ਤੋਂ ਲੈ ਕੇ ਹੁਣ ਤੱਕ ਮੰਨ ਕੇ ਚੱਲੋ ਵੀ ਕੋਈ 36 ਘੰਟਿਆਂ ਦਾ ਟਾਈਮ ਹੋ ਚੁੱਕਿਆ ਤੇ ਅਜੇ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਜਿਹੜੀ ਨਹੀਂ ਕੀਤੀ ਗਈ। ਤੇ ਹੁਣ ਸਾਰੇ ਵਪਾਰ ਮੰਡਲ ਨੇ ਫੈਸਲਾ ਲਿਆ ਹੈ ਵੀ ਜਿਹੜਾ ਕੱਲ ਬਾਜ਼ਾਰ ਬਿਲਕੁਲ ਮੁਕੰਮਲ ਤੌਰ ਤੇ ਬੰਦ ਰਹੇਗਾ।
ਸਾਰੇ ਜਿਹੜੇ ਦੁਕਾਨਦਾਰ ਨੇ ਉਹ ਸਵੇਰੇ 9 ਵਜੇ ਦੇਵੀ ਦੁਆਰਾ ਮੰਦਿਰ ਦੇ ਵਿੱਚ ਇਕੱਠੇ ਹੋਣਗੇ। ਉਸ ਤੋਂ ਬਾਅਦ ਜਿਹੜੀ ਉੱਥੋਂ ਦੀ ਬਾਅਦ ਜਿਹੜੀ ਰਣਨੀਤੀ ਹੈ ਉਹ ਉੱਥੇ ਹੀ ਦੱਸੀ ਜਾਏਗੀ। ਬਾਜ਼ਾਰ ਬਿਲਕੁਲ ਮੁਕੰਮਲ ਬੰਦ ਰਹੇਗਾ। ਕੋਈ ਵੀ ਦੁਕਾਨਦਾਰ ਘਰੋਂ ਚਾਬੀਆਂ ਲੈ ਕੇ ਨਾ ਆਵੇ ਜਾਂ ਇਹ ਨਾ ਸੋਚੇ ਵੀ ਦੁਕਾਨ ਮੈਂ ਖੋਲ੍ਹਣੀ ਹੈ ਜਾਂ ਖੋਲਾਂਗਾ ਨਹੀਂ, ਤੇ ਕੱਲ ਨੂੰ ਵਪਾਰ ਮੰਡਲ ਜਾਂ ਯੂਨੀਅਨ ਉਹਦਾ ਸਾਥ ਜਿਹੜਾ ਨਹੀਂ ਦੇਵੇਗੀ। ਸਾਰਿਆਂ ਨੂੰ ਬੇਨਤੀ ਹੈ ਵੀ ਉਹ ਜਿਹੜੇ ਸਾਡਾ ਸਾਥ ਦੇਣ, ਵਪਾਰ ਮੰਡਲ ਨੂੰ ਜਿਹੜੀ ਉਹਦੀ ਇਹ ਏਕਤਾ ਜਿਹੜੀ ਵਿਖਾਣ ਵੀ ਅਸੀਂ ਇੱਕ ਹਾਂ।
ਸ਼ੰਟੀ ਕੁੱਕੜ, ਪ੍ਰਧਾਨ ਕਰਿਆਨਾ ਯੂਨੀਅਨ। ਜੋ ਕਿ ਤੁਸੀਂ ਦੇਖਿਆ ਹੀ ਏ ਵੀ ਕੱਲ ਕੀ ਘਟਨਾ ਹੋਈ, ਉਹਨੂੰ ਦੇਖਦਿਆਂ ਹੋਇਆਂ ਕੱਲ ਸਾਰਾ ਬਾਜ਼ਾਰ ਬੰਦ ਰਹੇਗਾ। ਟੋਟਲੀ ਵਪਾਰ ਮੰਡਲ ਦੇ ਨਾਲ ਟੋਟਲੀ ਕਰਿਆਨਾ ਯੂਨੀਅਨ ਤੇ ਸਾਰੇ ਦੁਕਾਨਦਾਰ ਬੰਦ ਰਹਿਣਗੇ। ਸ਼ਾਮ ਨੂੰ ਸਾਰਾ ਦਿਨ ਵਾਸਤੇ ਕੋਈ ਦੁਕਾਨ ਨਹੀਂ ਖੋਲੇਗਾ। ਜਿਹੜਾ ਦੁਕਾਨ ਖੋਲੇਗਾ ਉਹ ਆਪ ਖੁਦ ਜ਼ਿੰਮੇਵਾਰ ਹੋਏਗਾ, ਉਹਦਾ ਵਪਾਰ ਮੰਡਲ ਕਰਿਆਨਾ ਯੂਨੀਅਨ ਸਾਥ ਨਹੀਂ ਦੇਗਾ।
ਮੈਂ ਕਾਕਾ ਸਿਡਾਣਾ, ਮੋਬਾਈਲ ਯੂਨੀਅਨ ਪ੍ਰਧਾਨ ਜਲਾਲਾਬਾਦ, ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਾਂ ਨੂੰ ਸਾਰੇ ਵਪਾਰ ਮੰਡਲ ਦਾ ਸਾਥ ਦੇਣਾ ਚਾਹੀਦਾ ਹੈ। ਇਹ ਮੁਸੀਬਤ ਦੀ ਘੜੀ ਹੈ, ਇਹ ਕਿਸੇ ਤੇ ਵੀ ਟੈਗ ਹੋ ਸਕਦਾ ਹੈ। ਅੱਜ ਜੇ ਮੰਨ ਲਓ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ ਹੈ, ਕੱਲ ਨੂੰ ਕਿਸੇ ਹੋਰ ਦੀ ਦੁਕਾਨ ਤੇ ਵੀ ਇਹ ਭਾਣਾ ਵਰਤ ਸਕਦਾ ਹੈ। ਪਲੀਜ਼ ਸਾਰੇ ਇਕੱਠੇ ਹੋ ਔਰ ਸਾਰੇ ਵਪਾਰ ਮੰਡਲ ਦਾ ਸਾਥ ਦਿਓ।
ਜੈ ਸ਼੍ਰੀ ਰਾਮ। ਜੋ ਘਟਨਾ ਹੋਈ ਹੈ, ਬਹੁਤ ਗਲਤ ਹੋਈ ਹੈ। ਇਸ ਲਈ ਯੂਨੀਅਨ, ਦੁੱਧ ਯੂਨੀਅਨ, ਡੇਅਰੀ ਯੂਨੀਅਨ ਸਾਰਾ ਸਾਥ ਦਿੰਦੀ ਹੈ, ਪਰ ਛੋਟੀ ਮੁਸ਼ਕਿਲ 7 ਤੋਂ ਲੈ ਕੇ 10 ਤੱਕ ਦੁੱਧ ਵੰਡ ਸਕਣਗੇ। ਉਦੋਂ ਡੇਅਰੀ ਵਗੈਰਾ ਕੋਈ ਨਹੀਂ ਖੁੱਲ੍ਹੇਗੀ, ਪੂਰੇ ਸ਼ਾਮ ਤੱਕ ਡੇਅਰੀ ਬੰਦ ਰਹਿਣਗੇ ਨਾਲ।
7 ਤੋਂ ਲੈ ਕੇ ਜਿਹੜਾ 10 ਵਜੇ ਤੱਕ ਜਿਹੜਾ ਦੁੱਧ ਦਾ ਟਾਈਮ ਹੋਏਗਾ।
10 ਤੱਕ। ਹਾਂਜੀ, ਦੁੱਧ ਘਰਾਂ 'ਚ ਪਹੁੰਚੇਗਾ।
ਹਾਂ
ਉਸ ਤੋਂ ਯੂਨੀਅਨ ਡੇਅਰੀ ਨਹੀਂ ਖੁੱਲੇਗੀ, ਡੇਅਰੀ ਬੰਦ ਰਹੇਗੀ।
ਜੈ ਸ਼੍ਰੀ ਰਾਮ।
ਜੀ।
ਮੈਂ ਅਨਮੋਲ, ਪ੍ਰਧਾਨ ਬੇਕਰੀ ਯੂਨੀਅਨ, ਸਭ ਨੂੰ ਅਪੀਲ ਕਰਦਾ ਕਿ ਵਪਾਰ ਮੰਡਲ ਦੀ ਸਪੋਰਟ ਕੀਤੀ ਜਾਏ। ਜਿਹੜਾ ਕੰਮ ਹੋਇਆ ਬਹੁਤ ਘਿਨਾਉਣਾ ਹੈ। ਇਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਏ। ਸ਼ਹਿਰ ਦਾ ਏਕਾ ਹੋਏਗਾ ਤਾਂ ਹੀ ਇਹ ਕੰਮ ਹੋਣਗੇ, ਨਹੀਂ ਤਾਂ ਕੱਲ੍ਹ ਨੂੰ ਇਹ ਆਂਚ ਕਿਸੇ ਤੇ ਵੀ ਆ ਸਕਦੀ ਹੈ। ਤੇ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਸਾਰੇ ਰਲ ਕੇ ਚੱਲੀਏ ਤੇ ਆਪਾਂ ਦੋਸ਼ੀਆਂ ਨੂੰ ਫੜਨ 'ਚ ਜਲਦੀ ਤੋਂ ਜਲਦੀ ਕੰਮ ਕਰਵਾਇਆ ਜਾਵੇ।
ਵੇਖੋ ਜੀ, ਜਲਾਲਾਬਾਦ ਦੇ ਮਤਲਬ ਏਕਤਾ ਕਰੋਗੇ ਤਾਂ ਆਪਾਂ ਬਚਾਂਗੇ, ਨਹੀਂ ਤਾਂ ਆਪਾਂ ਜੇ ਵੱਖੋ ਵੱਖ ਰਹੇ ਤਾਂ ਨੁਕਸਾਨ ਖਾਵਾਂਗੇ।
ਹੂੰ ਹੂੰ
ਅੱਜ ਉਹਦੇ ਨਾਲ ਹੋਇਆ, ਭਲਕੇ ਮੇਰੇ ਨਾਲ ਹੋ ਸਕਦਾ, ਇਹਨਾਂ ਕਿਸੇ ਨਾਲ ਵੀ ਹੋ ਸਕਦਾ। ਇਸ ਕਰਕੇ ਆਪਾਂ ਸ਼ਹਿਰ ਵਾਲਿਆਂ ਨਾਲ, ਵਪਾਰ ਮੰਡਲ ਵਾਲਿਆਂ ਨਾਲ ਰਲ ਕੇ ਚੱਲਣਾ ਚਾਹੀਦਾ।
ਹੂੰ
ਜੈ ਸ਼੍ਰੀ ਰਾਮ।
ਫੁੱਟ ਯੂਨੀਅਨ ਜਲਾਲਾਬਾਦ ਤੋਂ, ਤੇ ਅਸੀਂ ਜੋ ਵਪਾਰ ਮੰਡਲ ਨੇ ਫੈਸਲਾ ਲਿਆ ਸਭ ਨੂੰ ਮਨਜ਼ੂਰ ਹੋਏਗਾ ਤੇ ਸਾਰੇ ਹੀ ਵੋਟਾਂ ਨਾਲ ਬੰਦ ਰਹਿਣਗੇ।
ਕੱਲ ਜੋ ਕੱਲ ਘਟਨਾ ਘਟੀ ਹੈ, ਉਸ ਦੇ ਵਿਰੋਧ ਵਿੱਚ ਸਾਡੀ ਜਿਹੜੀ ਬੁੱਕਸ ਯੂਨੀਅਨ ਹੈ ਉਹ ਪੂਰੇ ਸ਼ਹਿਰ ਦੇ ਨਾਲ ਖੜੀ ਹੈ ਔਰ ਅਸੀਂ ਵੀ ਕੱਲ ਜਿਹੜਾ ਕੱਲ ਬਾਜ਼ਾਰ ਬੰਦ ਨੂੰ ਪੂਰਾ ਸਮਰਥਨ ਕਰਾਂਗੇ।
ਹੂੰ ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕੱਲ ਸ਼ਹਿਰ ਦੇ ਵਿੱਚ ਘਿਨਾਉਣੀ ਘਟਨਾ ਵਾਪਰੀ ਹੈ, ਬਜਾਜੀ ਦੀ ਦੁਕਾਨ ਨੂੰ ਅੱਗ ਲਾਈ ਗਈ ਹੈ।
ਇਸ ਦੇ ਸਬੰਧ ਵਿੱਚ ਜੋ ਪ੍ਰਸ਼ਾਸਨ ਕੋਲ ਅਜੇ ਇਸ ਸੰਬੰਧੀ ਕੋਈ ਬੰਦੇ ਨਹੀਂ ਪਕੜੇ ਗਏ, ਇਹਨਾਂ ਬੰਦਿਆਂ ਨੂੰ ਪਕੜਨ ਦੇ ਵਾਸਤੇ ਪ੍ਰਸ਼ਾਸਨ ਤੇ ਨੂੰ ਦੱਸਣ ਵਾਸਤੇ ਇਹ ਸ਼ਹਿਰ ਦੀ ਬੰਦ ਦੀ ਕਾਲ ਹੈ ਪੂਰੇ ਵਪਾਰ ਮੰਡਲ ਤੋਂ, ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਵੀ ਹੈ ਵੀ ਆਪਣੇ ਕਾਰੋਬਾਰ ਨੂੰ ਬੰਦ ਰੱਖ ਕੇ ਤੇ ਦੇਵੀ ਦੁਆਰ 9 ਵਜੇ ਮੰਦਿਰ ਦੇ ਵਿੱਚ ਪਹੁੰਚਿਆ ਜਾਵੇ ਤੇ ਅਗਲੀ ਰਣਨੀਤੀ ਨੂੰ ਤਿਆਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਵਪਾਰ ਮੰਡਲ ਨੇ ਫੈਸਲਾ ਕੀਤਾ ਹੈ ਸਵੇਰੇ ਬੰਦ ਦੀ ਕਾਲ ਦਾ, ਅਸੀਂ ਉਸ ਬੰਦ ਦੀ ਕਾਲ ਦਾ ਸਾਰੇ ਵਪਾਰੀ ਪੂਰਾ ਸਮਰਥਨ ਕਰਦੇ ਹਾਂ ਔਰ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਇਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ ਔਰ ਸ਼ਹਿਰ ਵਾਲਿਆਂ ਨੂੰ ਕੋਈ ਸੰਘਰਸ਼ ਹੋਰ ਅਗਾਂਹ ਵਧਣ ਤੋਂ ਰੋਕਿਆ ਜਾਵੇ।
ਹਾਂ, ਇਹ ਵਕਤ ਇਹ ਵੀ ਮੈਂ ਛੱਡਦਾ ਮੈਂ ਮੈਨੂੰ।
ਇਹ ਨਾ ਹੋਵੇ ਸਾਨੂੰ ਅੱਜ ਜਲਾਲਾਬਾਦ ਬੇਸ ਤੇ ਹੈ ਤੇ ਕੱਲ੍ਹ ਨੂੰ ਸਾਨੂੰ ਡਿਸਟ੍ਰਿਕਟ ਬੇਸ ਤੇ ਵੀ ਕਰਨਾ ਪਵੇ ਔਰ ਪੰਜਾਬ ਲੈਵਲ ਤੇ ਕਰਨਾ ਪਵੇ, ਤੇ ਵਪਾਰੀਆਂ ਨੂੰ ਬਾਰ-ਬਾਰ ਤੰਗ ਨਾ ਕੀਤਾ ਜਾਵੇ। ਉਤੋਂ ਸਾਡੇ ਤਿਉਹਾਰ ਦਾ ਟਾਈਮ ਹੈ ਤੇ ਪ੍ਰਸ਼ਾਸਨ ਨੂੰ ਅਪੀਲ ਹੈ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਪਕੜਿਆ ਜਾਵੇ।
ਜੈ ਸ਼੍ਰੀ ਰਾਮ ਸਾਰਿਆਂ ਨੂੰ। ਜਿਹੜੀ ਸ਼ਹਿਰ ਵਿੱਚ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ, ਉਹਦਾ ਸਮਰਥਨ ਵਿੱਚ ਮੈਂ Rajinder Chugh, pesticide and fertiliser union, ਸਾਰੇ ਡੀਲਰ ਅਸੀਂ ਦੁਕਾਨ ਬੰਦ ਕਰਕੇ ਵਪਾਰ ਮੰਡਲ ਦੇ ਨਾਲ ਦੇਵੀ ਦੁਆਰਾ ਮੰਦਰ ਪਹੁੰਚਾਂਗੇ, ਸਾਰਿਆਂ ਦਾ ਸਾਥ
ਨਾ ਜੀ।
ਜੋ ਇਹ ਮੰਦਭਾਗੀ ਘਟਨਾ ਕੱਲ੍ਹ ਵਾਪਰੀ ਏ, ਆਪਾਂ ਇਸ ਚੀਜ਼ ਦੀ ਨਿੰਦਾ ਕਰਨੇ ਆ।
ਦਿਆਂਗੇ।
ਵਪਾਰ ਮੰਡਲ ਦੇ ਬਿਲਕੁਲ ਨਾਲ ਆ, ਜਿੱਥੇ ਵਪਾਰ ਮੰਡਲ ਖੜੇਗਾ ਨਾਲ ਖੜੇ ਆ। ਬਾਜ਼ਾਰ ਬੰਦ ਰਹੇ, ਕੋਈ ਦੁਕਾਨ ਨਹੀਂ ਖੁੱਲੇਗੀ।